ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਇਹ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਨਗਰ ਨਿਗਮ ਵਿੱਚ ਤੈਨਾਤ ਇੱਕ ਲੇਡੀਜ਼ ਮੁਲਾਜ਼ਮ, ਜਿਹੜੀ ਠੇਕਾ ਬੇਸ 'ਤੇ ਨਗਰ ਨਿਗਮ ਵਿਖੇ ਕੰਮ ਕਰ ਰਹੀ ਹੈ ਅਤੇ ਉਸ ਵੱਲੋਂ ਸੁਰਖਪੀਰ ਰੋਡ 'ਤੇ ਉਸਦਾ ਘਰ ਹੈ ਅਤੇ ਸਟਰੀਟ ਲਾਈਟ ਦੇ ਖੰਭੇ ਤੋਂ ਬਿਜਲੀ ਚੋਰੀ ਜਿਹੜੀ ਕੀਤੀ ਜਾਂਦੀ ਹੈ। ਇਹ ਬਿਜਲੀ ਚੋਰੀ ਦਾ ਸਾਡੇ ਵੱਲੋਂ ਲਾਈਵ ਵੀ ਕੀਤਾ ਗਿਆ ਸੀ, ਨਗਰ ਨਿਗਮ ਦੇ ਮੁਲਾਜ਼ਮ ਵੀ ਸੀਗੇ ਅਤੇ ਨਗਰ ਨਿਗਮ ਨੂੰ ਇਹ ਸਾਰਾ ਜਿਹੜਾ ਪ੍ਰੂਫ ਹੈ ਇਹ ਦਿੱਤਾ ਗਿਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਉਹ ਲੇਡੀਜ਼ ਇਸ ਲਾਈਵ ਵੀਡੀਓ ਵਿੱਚ ਦੱਸ ਵੀ ਰਹੀ ਹੈ ਕਿ ਨਗਰ ਨਿਗਮ ਵਿੱਚ ਮੈਂ ਤੈਨਾਤ ਹਾਂ। ਸੋ ਤੁਸੀਂ ਇਹ ਦੇਖ ਸਕਦੇ ਹੋ ਕਿ ਘਰ ਦੀ ਜਿਹੜੀ ਲਾਈਟ ਹੈ ਉਹ ਜਗ ਰਹੀ ਹੈ। ਸਾਨੂੰ ਜਦੋਂ ਜਦੋਂ ਅਸੀਂ ਮੌਕੇ 'ਤੇ ਪਹੁੰਚੇ, ਇਹਨਾਂ ਨੂੰ ਪਤਾ ਲੱਗਿਆ ਤਾਂ ਇਹਨਾਂ ਵੱਲੋਂ ਇਹ ਲਾਈਟ ਬੰਦ ਕਰ ਦਿੱਤੀ ਜਾਂਦੀ ਹੈ। ਸੋ ਪਿਛਲੇ ਕੁਝ ਸਮੇਂ ਤੋਂ ਇਸ ਦੇ ਘਰ ਦੀ ਜਿਹੜੀ ਹੈ ਲਾਈਟ ਕੱਟੀ ਗਈ ਸੀਗੀ, ਉਸ ਦੇ ਕੋਈ ਵੀ ਰੀਜਨ ਹੋਣ, ਪਰ ਸਟਰੀਟ ਲਾਈਟ ਤੋਂ ਜਿਹੜੀ ਬਿਜਲੀ ਚੋਰੀ ਕੀਤੀ ਜਾਣ ਦੀ ਜਿਹੜੀ ਰਿਕਾਰਡਿੰਗ ਹੈ ਉਹ ਅਫਸਰਾਂ ਨੂੰ ਵੀ ਭੇਜੀ ਗਈ ਸੀ। ਕੁਝ ਲੋਕਾਂ ਵੱਲੋਂ ਇਸ ਦੀ ਸ਼ਿਕਾਇਤ ਵੀ ਕੀਤੀ ਗਈ ਸੀਗੀ, ਪਰ ਨਗਰ ਨਿਗਮ ਦੇ ਅਧਿਕਾਰੀ ਹੈ SDO ਅਤੇ JE, ਉਹ ਸਿਰਫ ਇਸ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਇੱਥੇ ਇਹ ਵੀ ਪਤਾ ਲੱਗਿਆ ਕਿ ਵੀ ਇਹ ਲੇਡੀਜ਼ ਸ਼੍ਰੋਮਣੀ ਅਕਾਲੀ ਦਲ ਲਈ ਕੰਮ ਕਰਦੀ ਹੈ ਅਤੇ ਨਗਰ ਨਿਗਮ ਵਿੱਚ ਕਾਂਗਰਸ ਦੇ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਨੇ। ਅਸ਼ੋਕ ਪ੍ਰਧਾਨ ਜੀ ਸੀਨੀਅਰ ਡਿਪਟੀ ਮੇਅਰ ਨਾਲ ਜਦੋਂ ਗੱਲ ਕੀਤੀ ਤਾਂ ਉਹਨਾਂ ਨੇ ਵੀ SDO ਨੂੰ ਇਸ ਦੀ ਜਾਂਚ ਦੇ ਆਦੇਸ਼ ਦਿੱਤੇ ਸੀ, ਪਰ ਅਜੇ ਤੱਕ ਨਗਰ ਨਿਗਮ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ। ਮੁਹੱਲਾ ਨਿਵਾਸੀਆਂ ਵੱਲੋਂ CM portal 'ਤੇ ਵੀ ਇਸ ਦੀ ਕੰਪਲੇਂਟ ਕੀਤੀ ਗਈ ਹੈ। ਹੋ ਸਕਦਾ ਹੈ CM ਵੱਲੋਂ ਕੋਈ ਕਾਰਵਾਈ ਦੇ ਆਰਡਰ ਜਾਰੀ ਹੋ ਜਾਣ। ਆਖਿਰ ਸੋਚਣ ਵਾਲੀ ਗੱਲ ਹੈ ਕਿ ਨਗਰ ਨਿਗਮ ਦੇ ਅਧਿਕਾਰੀ ਇਸ ਮਾਮਲੇ ਵਿੱਚ ਇਸ ਲੇਡੀਜ਼ ਨੂੰ ਬਚਾਉਣ ਦੀ ਕੋਸ਼ਿਸ਼ ਕਿਉਂ ਕਰ ਰਹੇ ਨੇ? ਸੋ ਕੁਝ ਲੋਕਾਂ ਦਾ ਕਹਿਣਾ ਹੈ ਕਿ ਇਹ ਗਰੀਬ ਘਰ ਹੈ। ਗਰੀਬ ਘਰ ਦਾ ਮਤਲਬ ਇਹ ਨਹੀਂ ਕਿ ਤੁਸੀਂ ਸਰਕਾਰ ਨੂੰ ਨੁਕਸਾਨ ਪਹੁੰਚਾਓ, ਸਰਕਾਰ ਦੀ ਕਿਸੇ ਚੀਜ਼ ਦੀ ਚੋਰੀ ਕਰੋ। ਸੋ ਨਗਰ ਨਿਗਮ ਨੂੰ, ਪੰਜਾਬ ਸਰਕਾਰ ਨੂੰ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਵੀ ਇਸ ਮਾਮਲੇ ਦੀ ਇਨਕੁਆਇਰੀ ਕੀਤੀ ਜਾਵੇ, ਕਿੰਨੇ ਸਮੇਂ ਤੋਂ ਬਿਜਲੀ ਚੋਰੀ ਕਰ ਰਹੀ ਸੀ, ਨਗਰ ਨਿਗਮ ਦੇ ਖਜ਼ਾਨੇ ਨੂੰ ਚੂਨਾ ਲਗਾ ਰਹੀ ਸੀ। ਬਿਜਲੀ ਵਿਭਾਗ ਨੂੰ ਵੀ ਚਾਹੀਦਾ ਕਿ ਇਸ ਮਾਮਲੇ ਦੀ ਇਨਕੁਆਇਰੀ ਕੀਤੀ ਜਾਵੇ ਵੀ ਇਹ ਹੁਣ ਤੱਕ ਕਿੰਨੀ ਬਿਜਲੀ ਜਿਹੜੀ ਹੈ ਚੋਰੀ ਕਰ ਚੁੱਕੀ ਹੈ।
ਤੁਹਾਨੂੰ ਇਹ ਵੀ ਇੱਥੇ ਦੱਸ ਦਈਏ ਕਿ ਵੀ ਇਸ ਲੇਡੀਜ਼ ਦਾ ਜਿਹੜਾ ਪਤੀ ਹੈ, ਉਹ ਕਿਸੇ ਹਿੰਦੂ ਸੰਗਠਨ ਨਾਲ ਤਾਲੁਕਾਤ ਰੱਖਦਾ ਹੈ। ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਨਗਰ ਨਿਗਮ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਹੈ ਜਿਹੜੀ ਅਮਲ ਵਿੱਚ ਲਿਆਂਦੀ ਜਾਵੇਗੀ। ਨਗਰ ਨਿਗਮ ਦੇ ਐਸਈ ਸੰਦੀਪ ਗੁਪਤਾ ਜੀ ਦਾ ਕਹਿਣਾ ਹੈ ਕਿ ਵੀ ਇਸ ਮਾਮਲੇ ਵਿੱਚ ਅਸੀਂ ਤਾਰਾਂ ਜਿਹੜੀਆਂ ਸਟਰੀਟ ਲਾਈਟ ਦੀਆਂ ਤਾਰਾਂ, ਉਹ ਇਸ ਘਰ ਦੇ ਛੱਤ ਤੋਂ ਜਿਹੜੀ ਨਿਕਲ ਰਹੀ ਸੀਗੀ, ਉਹਨੂੰ ਹਟਾ ਦਿੱਤਾ ਗਿਆ, ਪਾਸੇ ਕਰ ਦਿੱਤਾ ਗਿਆ। ਪਰ ਕਾਰਵਾਈ ਬਾਰੇ ਉਹ ਕੋਈ ਸਾਫ਼ ਸਪਸ਼ਟ ਨਹੀਂ ਦੱਸ ਰਹੇ ਵੀ ਕਾਰਵਾਈ ਉਹਨਾਂ ਵੱਲੋਂ ਕਿਸ ਤਰ੍ਹਾਂ ਦੀ ਕੀਤੀ ਜਾ ਰਹੀ ਹੈ।
ਉਹ ਮੈਡਮ, ਜੇ ਤੁਸੀਂ ਕੁੰਡੀ ਨਹੀਂ ਲਗਾ ਰੱਖੀ, ਤੁਸੀਂ ਆਪ ਬੋਲ ਰਹੇ ਹੋ ਕਿ ਵੀ 2 ਸਾਲਾਂ ਤੋਂ ਅਸੀਂ, ਚਲੋ ਸਾਡਾ ਮੀਟਰ ਕੱਟਿਆ ਹੋਇਆ ਹੈ, ਕੁਝ ਵੀ ਹੈ।
ਨਹੀਂ, ਗੱਲ ਸੁਣੋ, ਮੀਟਰ ਦਾ
ਤੁਸੀਂ ਹੁਣ ਬੋਲੇ ਹੋ ਜੀ, ਹੁਣ ਬੋਲੇ ਹੋ ਤੁਸੀਂ।
2 ਸਾਲ ਤੋਂ ਕਿੰਨੇ?
ਤੁਸੀਂ ਆਪ ਤਾਂ ਬੋਲੇ ਹੋ ਜੀ ਹੁਣ।
ਮੈਂ ਤਾਂ ਕੁਛ ਨਹੀਂ ਆ, ਮੈਂ ਤਾਂ ਕੁਛ ਨਹੀਂ।
ਬਾਕੀ ਤਾਂ ਕੰਪਲੇਂਟ, ਬਾਕੀ ਤਾਂ ਗੱਲ ਸੁਣੋ।
ਗੱਲਾਂ ਛੱਡੋ ਪਲੀਜ਼, ਵੀਡੀਓ ਦਿਖਾਓ।
ਬਾਕੀ ਤਾਂ ਪਹਿਲਾਂ ਮੇਰੀ ਗੱਲ ਸੁਣ ਲਓ ਜੀ।
ਤੁਸੀਂ ਮੇਰੀ ਵਾਈਟ ਕਰੋ।
ਪਹਿਲਾਂ ਮੇਰੀ ਗੱਲ ਸੁਣ ਲਓ। ਵੀਡੀਓ ਮੈਂ ਦਿਖਾਊਂਗਾ, ਕੋਈ ਗੱਲ ਨਹੀਂ।
ਮੇਰੀ ਵਾਈਟ ਕਰੋ।
ਮੈਨੂੰ ਇਹ ਦੱਸ ਦਿਓ ਕਿ ਵੀ ਮੀਟਰ ਕੱਟਿਆ ਹੋਇਆ ਹੈ, ਬਿਜਲੀ ਚੱਲ ਰਹੀ ਸੀ ਨਹੀਂ ਜਦੋਂ ਅਸੀਂ ਅੰਦਰ ਵੜੇ?
ਹੈਂ? ਬਿਜਲੀ ਤਾਂ ਅਸੀਂ ਗੁਆਂਢੀਆਂ ਤੋਂ ਵੀ ਲੈਂਦੇ ਆ, ਹੁਣ ਪਛਾਣ ਨਹੀਂ ਆ ਮੈਂ।
ਅੱਛਾ, ਪੁੱਛਵਾ ਦਿਓ।
ਹਾਂ, ਅਸੀਂ ਤਾਂ ਮੀਟਰ ਲਾ ਕੇ ਐਸਡੀਓ ਨੂੰ ਗੁਆਂਢੀਆਂ ਤੋਂ ਤਾਰ ਲਿੱਤੀ ਸੀ। ਦੱਸੋ, ਟੈਂਕੀ ਅਸੀਂ ਇਹਨਾਂ ਤੋਂ ਭਰਦੇ ਹਾਂ। ਪਹਿਲਾਂ ਮੈਂ ਤੁਹਾਨੂੰ ਵੀਡੀਓ ਵੀ ਬਣਾਉਣ ਦੇ ਦਊਂਗੀ, ਮੈਨੂੰ ਕੰਪਲੇਂਟ ਦੱਸੋ ਕਿਹਨੇ ਕੀਤੀ ਆ। ਮੈਂ ਅੱਜ ਕੰਪਲੇਂਟ ਤੇ ਆਉਣਾ ਕਿਉਂਕਿ
ਕੰਪਲੇਂਟ ਤਾਂ ਮੈਡਮ ਪੂਰੇ ਮੁਹੱਲੇ ਨੇ ਕੀਤੀ ਹੈ, ਪਰ ਤੁਸੀਂ ਨਗਰ ਨਿਗਮ ਚ ਲੱਗੇ ਹੋ।
ਪੂਰੇ ਮਹੱਲੇ ਨੇ ਕੀਤੀ ਆ?
ਹਾਂ।
ਪੂਰੇ ਮਹੱਲੇ ਨੇ ਕੀਤੀ ਆ?
ਹਾਂ।
ਹੈ?
ਹਾਂ।
ਮਹੱਲੇ ਦਾ ਨਾਂ ਦੱਸੋ, ਕਿਹੜਾ ਮਹੱਲੇ ਵਾਲਾ, ਮੈਨੂੰ ਦੱਸੋ।
ਇਹ ਤਾਂ ਇਹਨਾਂ ਨੂੰ ਵੀ ਪਤਾ ਹੋਊ।
ਨਹੀਂ ਨਹੀਂ, ਸਾਨੂੰ ਨਹੀਂ ਪਤਾ ਜੀ ਵੀਰ ਜੀ।
ਨਹੀਂ ਜੀ, ਨਹੀਂ।
ਤਾਂ ਨਹੀਂ, ਇਹਨਾਂ ਨੂੰ ਇਹ ਆਏ ਕਿੱਦਾਂ?
ਕੰਪਲੇਂਟ ਮੇਰੇ ਕੋਲ ਵੀ ਕਾਪੀ ਹੈ, ਮੇਰੇ ਕੋਲ ਵੀ ਕਾਪੀ ਹੈ।
ਇਹ ਆਏ ਕਿੱਦਾਂ?
ਕਾਪੀ ਮੇਰੇ ਕੋਲ ਵੀ ਹੈ।
ਤੁਹਾਡੇ ਕੋਲ ਕਾਪੀ ਹੈ ਨਾ?
ਹਾਂ।
ਮੈਂ ਇਹ ਨਹੀਂ ਕਹਿੰਦਾ ਯਾਰ, ਕਾਪੀ ਦੀ ਮੈਨੂੰ ਸੈਂਡ ਕਰਾ ਦਿਓ, ਮੈਂ ਹੁਣੇ ਜੀ ਨਾਲ ਗੱਲ ਕਰਦਾ।
ਮੇਰੀ ਗੱਲ ਸੁਣੋ, ਆ ਕੋਈ ਮੁੱਦਾ ਨਹੀਂ।
ਕਾਪੀ ਹੈ ਨਾ, ਸੈਂਡ ਕੀਤੀ ਹੋਈ ਹੈ।
ਮੇਰੀ ਗੱਲ ਸੁਣੋ ਸਰ, ਸਰ, ਐ ਕੋਈ ਮੁੱਦਾ ਨਹੀਂ ਬਣਦਾ।
SDO ਨੂੰ ਪੁੱਛ ਲਓ ਉਹਨੂੰ। ਪਰ ਮੈਡਮ, ਮੈਡਮ,
ਤੁਹਾਨੂੰ ਲੈ ਕੇ ਕੌਣ ਹੈ? ਪੱਤਰਕਾਰ ਦੇ ਰੂਪ ਚ ਤੁਹਾਨੂੰ ਕੌਣ ਹੈ? ਮੈਂ ਤਾਂ 10 ਪੱਤਰਕਾਰ ਸੱਦ ਲੂੰ।
ਨਹੀਂ, ਤੁਸੀਂ ਸੱਦ ਲਓ, ਕੋਈ ਗੱਲ ਨਹੀਂ, ਮੋਸਟ welcome ਹੈ, ਸੱਦ ਲਓ ਜੀ।
ਮੇਰੀ ਗੱਲ ਸੁਣੋ, ਐ ਨਹੀਂ ਹੁੰਦਾ।
ਜਿਹੜੀ ਪਤਾ ਕੀ ਹੈ?
ਹਾਂਜੀ।
ਜਿਹੜੀ ਵੀਡੀਓ ਆਈ ਹੈ, ਉਹ ਇਸ ਘਰ ਦੀ ਹੈ, ਇਸ ਘਰ ਦੇ ਨਾਮ ਤੇ ਹੀ, ਇਸ ਘਰ ਦੇ ਨਾਂ ਤੇ ਹੀ ਮੈਡਮ।
ਦਿਖਾਓ। ਮੈਂ ਕਹਿੰਦੀ ਮੈਂ ਮੰਨ ਜੂ।
ਮੈਡਮ, ਇਸ ਘਰ ਦੇ ਇਸ ਘਰ ਦੇ ਨਾਂ ਤੇ ਹੀ ਹੈ, ਤੁਸੀਂ ਚੈੱਕ ਕਰਵਾ ਦਿਓ ਜੀ।
ਦੀਦੀ, ਮੇਰੀ ਗੱਲ ਸੁਣੋ, ਸਾਡੇ ਮੀਟਰ ਨਹੀਂ ਸੀਗਾ ਹਨਾ, ਅਸੀਂ ਵਿੱਚ ਦੀ ਲਗਵਾਇਆ ਸੀ ਮੀਟਰ। ਫੇਰ ਅਸੀਂ ਜਸਪਾਲ ਜੀ ਦੀ ਉਹਨਾਂ ਤੋਂ ਤਾਰ ਲਈ ਸੀ, ਤੁਹਾਡੇ ਤੋਂ ਵੀ ਪਾਣੀ ਲੈ ਲਿਆ, ਤੁਹਾਡੇ ਤੋਂ ਵੀ ਤਾਰ ਲੈ ਲਈ ਸੀ, ਲਈ ਸੀ ਕਿ ਨਹੀਂ?
ਇਹ ਤਾਰ ਤਾਂ ਅਸੀਂ ਦਿੱਤੇ ਕਹੀਏ।
ਪਾਣੀ ਤਾਂ ਦਿੱਤਾ ਹੀ ਆ।
ਮੋਬਾਈਲ ਚਾਰਜ ਕਰਾ ਲਿਆ, ਜਿਵੇਂ ਕੱਪੜਾ ਪ੍ਰੈਸ ਕਰ ਲਿਆ, ਇਹ ਤਾਂ ਮਹੱਲੇਦਾਰੀ ਨੂੰ ਦੇਖਣਾ ਹੀ ਪੈਂਦਾ।
ਹਾਂ, ਤਾਂ ਫਿਰ ਅਸੀਂ ਜੇ ਲਾਈਟ ਦਾ ਕਿੱਥੋਂ ਕਰਨਾ?
ਤੇ ਫਿਰ ਲਾਈਟ ਇਹ ਲਾਈਟ ਕਿਉਂ ਬੰਦ ਕੀਤੀ ਹੈ ਜੀ ਫਿਰ?
ਚਲੋ ਮੁਹੱਲੇਦਾਰੀ ਤੋਂ ਹੈ, ਕੋਈ ਗੱਲ ਨਹੀਂ। ਤੁਸੀਂ ਇਹਨਾਂ ਨੂੰ ਬਿਜਲੀ ਦਾ ਬਿੱਲ ਵੀ ਦਿੰਦੇ ਹੋਵੋਗੇ, ਲਾਈਟ ਕਿਉਂ ਬੰਦ ਕੀਤੀ ਹੈ?
ਨਹੀਂ, ਲਾਈਟ ਲੂਟ ਦੀ ਨਹੀਂ ਅਸੀਂ ਦਿੱਤੀ ਵੀ, ਐਵੇਂ ਕਹੀਏ।
ਲਾਈਟ ਤਾਂ ਜਗਦੀ ਸੀ।
ਆਉਂਦਾ ਹੀ ਨਹੀਂ, ਪਹਿਲੀ ਗੱਲ ਆ।
ਜਦੋਂ ਮੈਂ ਆਇਆ ਸੀਗਾ, ਜਦੋਂ ਅਸੀਂ ਆਏ ਹਾਂ।
ਤੀਜਾ ਘਰ ਸਾਡਾ ਹੋਰ ਆ ਗਿਆ, ਸਾਡਾ ਤਾਂ ਬਿੱਲ ਆ ਜੂ ਉਸੇ ਟਾਈਮ।
ਤੇ ਮੈਡਮ, ਲਾਈਟ ਤਾਂ ਜਗਦੀ ਸੀ ਨਾ, ਹੁਣ ਇਹਨਾਂ ਨੇ ਬੰਦ ਕਿਉਂ ਕਰਤੀ? ਜੇ ਇਹ ਚੋਰ ਨਹੀਂ ਹੈ ਤਾਂ ਬੰਦ ਕਿਉਂ ਕਰਤੀ? ਪਹਿਲੀ ਗੱਲ ਤਾਂ ਇਹ, ਦੂਜੀ ਗੱਲ ਇਹ ਕਿ ਵੀ ਜਾ ਕੇ ਚੈੱਕ ਕਰਵਾ ਦੇਣ ਜੀ। ਜਿਹੜੀ ਵੀਡੀਓ ਆਈ ਹੈ, ਉਹ ਤਾਂ ਇਸ ਘਰ ਦੀ ਹੈ ਨਾ।
ਨਹੀਂ, ਰਾਤ ਨੂੰ ਚੈਕਿੰਗ ਹੁੰਦੀ ਆ।
ਉਹ ਕੁਛ ਨਹੀਂ, ਪੱਤਰਕਾਰ ਹੈ ਉਹ, ਕਿਸੇ ਦੇ ਕਹਿਣ ਤੇ ਆਏ ਆ।
ਇੱਕ ਮਿੰਟ ਜੀ, ਸਟਰੀਟ ਲਾਈਟ ਦੀ ਰਾਤ ਨੂੰ ਹੀ ਚੈਕਿੰਗ ਹੁੰਦੀ ਹੈ।
ਮੈਨੂੰ ਤੁਸੀਂ ਮੇਰਾ ਲਿਖਤੀ ਰੂਪ ਚ ਮੈਨੂੰ ਦਿਖਾਓ ਲੈਟਰ।
ਮੈਡਮ, ਸਟਰੀਟ ਲਾਈਟ ਦੀ ਰਾਤ ਨੂੰ ਹੀ ਚੈਕਿੰਗ ਹੁੰਦੀ ਹੈ।
ਘਰੇ ਫੇਰ ਹੀ ਜਾਣ ਦੋ, ਪਹਿਲਾਂ ਮੈਨੂੰ ਲੈਟਰ ਦਿਖਾਓ।